ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਦਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਤੇ ਅੱਜ ਆਪਾਂ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ, ਇੱਕ ਨਵੇਂ ਟ੍ਰਿਪ ਦੀ। ਮੈਂ ਦੋਸਤੋ ਇਸ ਵਕਤ ਹੈਗਾਗਾ ਦਿੱਲੀ ਦੇ ਏਅਰਪੋਰਟ ਦੇ ਉੱਤੇ, ਨਿਊ ਦਿੱਲੀ ਦੇ ਉੱਤੇ, ਤੇ ਆਪਾਂ ਚੱਲੇ ਆਂ ਜੀ ਕਾਫੀ ਸਾਰੀਆਂ ਕੰਟਰੀਆਂ ਇਕੱਠੀਆਂ ਤੇ ਤੁਹਾਨੂੰ ਕਰਾਵਾਂਗੇ ਨਵੀਆਂ-ਨਵੀਆਂ ਕੰਟਰੀਆਂ ਦੀ ਸੈਰ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਹੁਣ ਆਪਾਂ ਕਰਾਉਣ ਲੱਗੇ ਆਂ ਆਪਣਾ ਸਮਾਨ ਜਮ੍ਹਾਂ। ਸਮਾਨ ਜਮ੍ਹਾਂ ਕਰਾ ਕੇ ਤੇ ਹੁਣ ਫਿਰ ਚੱਲੇ ਆਪਾਂ ਇਮੀਗ੍ਰੇਸ਼ਨ ਦੇ ਵੱਲ। ਸਮਾਨ ਦੇ ਬੈਗ ਦੇਖੋ ਕਿੱਡੇ ਕਿੱਡੇ ਭਾਰੇ ਲੈ ਕੇ ਆਂਦੇ ਆ ਇਸ ਵਾਰ। ਦੋਸਤੋ, ਸਿਕਿਉਰਿਟੀ ਚੈੱਕ ਇਨ ਹੋ ਗਿਆ ਆਪਣਾ ਡਨ, ਪਰ ਤੁਹਾਨੂੰ ਇੱਕ ਗੱਲ ਦੱਸਾਂ ਕਿ ਸਿਕਿਉਰਿਟੀ ਦੇ ਉੱਤੇ ਨਾ ਸਾਨੂੰ ਪ੍ਰੋਬਲਮ ਬੜੀ ਆਈ, ਕਿਉਂਕਿ ਜਦੋਂ ਬੋਰਡਿੰਗ ਪਾਸ ਲੈ ਰਹੇ ਸੀਗੇ ਤਾਂ ਉਦੋਂ ਆਰ ਆਰ ਸਾਨੂੰ ਇੱਕ ਨੋਟ ਦਿੱਤਾ ਸੀ। ਆਰ ਆਰ ਦਾ ਮਤਲਬ ਹੁੰਦਾ ਕਸਟਮ ਚੈਕਿੰਗ, ਤੇ ਉੱਥੇ ਰੈਂਡਮਲੀ ਜਿਹੜੀ ਚੈਕਿੰਗ ਹੋਈ ਉੱਥੇ ਤੁਹਾਨੂੰ ਬੈਗ ਵਗੈਰਾ ਖੁਲ੍ਹਾ ਕੇ ਦੇਖ ਸਕਦੇ ਆ ਜਾਂ ਕੁਝ ਹੋਰ ਜੋ ਵੀ ਕੁਝ ਹੋਇਆ ਹਨਾ, ਉਹ ਸਾਨੂੰ ਜਿਹੜਾ ਇਮੀਗ੍ਰੇਸ਼ਨ ਦੇ ਆਉਣ ਤੋਂ ਪਹਿਲਾਂ ਹੀ ਜਿਹੜਾ ਕਸਟਮ ਹੁੰਦਾਗਾ ਉਹਦੇ ਦੇ ਉੱਤੇ ਸਾਨੂੰ ਲੈ ਕੇ ਗਏ। ਉੱਥੇ ਸਾਨੂੰ ਏਅਰਲਾਈਨ ਦਾ ਬੰਦਾ ਲੈ ਕੇ ਗਿਆ। ਏਅਰਲਾਈਨ ਵਾਲੇ ਬੰਦੇ ਨੇ ਅੰਦਰੋਂ ਸਾਨੂੰ ਚੈਕਿੰਗ ਕਰਵਾਈ, ਸਾਡਾ ਬੈਗ ਵਗੈਰਾ ਖੋਲ੍ਹ ਕੇ ਦੇਖਿਆ ਉਹਨਾਂ ਨੇ, ਸਾਡੇ ਤੋਂ ਕੁਐਸਚਨਿੰਗ ਥੋੜ੍ਹੀ ਬਹੁਤੀ ਕਰੀ, ਤੁਸੀਂ ਕਿੰਨਾ ਫੰਡ ਲੈ ਕੇ ਜਾ ਰਹੇ ਹੋ, ਤੁਹਾਡੇ ਕੋਲ ਬਿੱਲ ਹੈਗਾ ਨਹੀਂ ਹੈਗਾ। ਸੋ ਬੇਨਤੀ ਇਹੀ ਆ ਸਾਰਿਆਂ ਨੂੰ ਕਿ ਤੁਸੀਂ ਜ਼ਰੂਰ ਜਿਹੜੇ ਵੀ ਪੇਮੈਂਟ ਲੈ ਕੇ ਆਉਣੀ ਆ, ਆਪਣਾ ਬਿੱਲ ਵਗੈਰਾ ਨਾਲ ਲੈ ਕੇ ਆਉਣਾਗਾ। ਜੇ ਤੁਸੀਂ ਬਿੱਲ ਲੈ ਕੇ ਆਉਂਗੇ, ਅਗਰ ਤੁਹਾਡੀ ਰੈਂਡਮਲੀ ਚੈਕਿੰਗ ਹੋ ਜਾਂਦੀ ਆ ਤਾਂ ਤੁਹਾਨੂੰ ਬੜਾ ਈਜ਼ੀ ਹੋਊਗਾ। ਸੋ ਇਹੀ ਚੀਜ਼ ਦੀ ਰਿਕੁਐਸਟ ਕੀਤੀ ਜਾਂਦੀ ਹੈ ਕਿ ਬਿੱਲ ਕਦੇ ਵੀ ਨਾ ਭੁੱਲਿਓ ਤੁਸੀਂ ਆਪਣਾ, ਨਹੀਂ ਤਾਂ ਤੁਹਾਨੂੰ ਕਸਟਮ ਦੇ ਉੱਤੇ ਭਾਰੀ ਜੁਰਮਾਨਾ ਭਰਨਾ ਪੈ ਸਕਦਾ। ਤੇ ਹੁਣ ਦੋਸਤੋ ਆਪਾਂ ਚੱਲੇ ਹਾਂ ਜੀ ਡਿਊਟੀ ਫ੍ਰੀ ਦੇ ਵਿੱਚ। ਇਮੀਗ੍ਰੇਸ਼ਨ ਕਲੀਅਰ ਹੋ ਗਈ, welcome to duty free. ਚਲੋ ਜੀ, ਹੁਣ ਚੱਲੀਏ ਆਪਾਂ ਅੱਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਹੁਣ ਅੱਗੇ ਦਾ ਨਜ਼ਾਰਾ। ਚੱਲਦੇ ਹਾਂ ਗੇਟ ਦੇ ਉੱਤੇ ਤੇ ਮਿਲਦੇ ਹਾਂ ਫਿਰ ਆਪਾਂ। ਲਓ ਜੀ, ਆਪਣੀ ਬੋਰਡਿੰਗ ਹੋ ਚੁੱਕੀ ਆ ਸ਼ੁਰੂ ਤੇ ਆਪਾਂ ਚੱਲੇ ਆ ਬਾਕੂ। ਠੀਕ ਹੈ ਜੀ, ਲਾਈਨ ਸਾਰੀ ਕੰਪਲੀਟ ਹੋ ਚੁੱਕੀ ਆ ਤੇ ਥੋੜਾ ਜਿਹਾ ਰਹਿ ਗਏ ਸੀ ਬੰਦੇ, ਤੇ ਹੁਣ ਆਪਾਂ ਵੀ ਚੱਲੇ ਆ। ਆਜੋ ਤੁਹਾਨੂੰ ਦਿਖਾਉਂਦੇ ਆ ਪਲੇਨ ਹੁਣ ਕਿੱਦਾਂ ਦਾ। ਤੇ ਕੁਝ ਆਪਣੇ ਪੰਜਾਬੀ ਭਰਾ ਵੀ ਚੱਲੇ ਆ, ਦੇਖ ਪੱਗਾਂ ਪੁੱਗਾਂ ਬੰਨੀਆਂ ਸਰਦਾਰ ਸਾਹਿਬ ਨੇ। ਲੈ ਵੀ ਚੈੱਕ ਕਰਨ ਲੱਗ ਗਿਆ ਬਾਈ ਬੋਰਡਿੰਗ ਬਾਰਡਿੰਗ ਪਾਸ। ਹੁਣ ਚੱਲਦੇ ਆ ਅੰਦਰ ਨੂੰ ਆਪਾਂ। ਠੀਕ ਆ ਬਾਈ, ਓਕੇ। ਲਓ ਜੀ, ਹੁਣ ਕਰਵਾ ਲਈਏ ਆਪਾਂ ਸਟੈਂਪਿੰਗ। Thank you. ਚੱਲ ਬਈ ਚੱਲੀਏ। ਕਿੱਥੇ ਲੱਗਿਆ ਜਹਾਜ਼ ਆਪਣਾ, ਦਿਖਾਈਏ ਤੁਹਾਨੂੰ। ਛੋਟਾ ਹੀ ਆ ਇਸ ਵਾਰ ਤਾਂ, ਉਹ ਖੜਾ। ਚਲ ਆ ਜਾਓ। ਦੋਸਤੋ, ਅੱਜ ਆਪਣੀ ਫਲਾਈਟ ਦੇ ਵਿੱਚ ਜਿਹੜੀਆਂ ਏਅਰ ਹੋਸਟੈਸ ਨੇ ਤਕਰੀਬਨ ਸਾਰੀਆਂ ਚਾਈਨੀਜ਼ ਨੇਗੀਆਂ ਜਾਂ ਚਾਈਨਾ ਨੂੰ ਦੇਖਣ ਵਾਲੀ ਲੱਗਦਾ, ਕਿਉਂਕਿ ਅਸੀਂ ਦੂਰੋਂ ਦੇਖਿਆ, ਸਾਨੂੰ ਪਤਾ ਨਹੀਂ, ਪਰ ਸਾਨੂੰ ਅੱਜ ਲੱਗਦਾ ਵੀ ਅੱਜ ਫਲਾਈਟ ਦੇ ਵਿੱਚ ਜਿਹੜਾ ਕੰਮ ਆ ਉਹ ਚਿੰਕੀ ਪਿੰਕੀ ਪੂੰ ਹੋਣ ਵਾਲਾ ਗਾ। ਤੇ ਆਜੋ ਤੁਹਾਨੂੰ ਦਿਖਾਉਂਦੇ ਹਾਂ ਚਿੰਕੀ ਪਿੰਕੀ ਪੂੰ, ਜੁੜੇ ਰਹੋ ਵੀਡੀਓ ਨਾਲ।
ਤੇ ਇਹ ਆ ਦੋਸਤੋ ਆਪਣੀ ਅੱਜ ਦੀ ਫਲਾਈਟ, ਤੇ ਦਿੱਲੀ ਏਅਰਪੋਰਟ ਤੋਂ ਚੜ੍ਹ ਕੇ ਆਪਾਂ ਸਿੱਧਾ ਉਤਰਾਂਗੇ ਜੀ ਅਜ਼ਰਬਾਈਜਾਨ ਦੇ ਸ਼ਹਿਰ ਬਾਕੂ ਦੇ ਵਿੱਚ। ਤੇ ਬਾਕੂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਨਵੀਆਂ ਨਵੀਆਂ ਚੀਜ਼ਾਂ। ਤੇ ਆਪਣੀ ਰਾਤ ਨੂੰ ਫਲਾਈਟ ਉੱਡ ਰਹੀ ਆ ਤਕਰੀਬਨ ਨੌਂ ਵਜੇ, ਤੇ ਆਪਣੀ ਫਲਾਈਟ ਉਤਰਨੀ ਹੈਗੀ ਆ ਦੋਸਤੋ ਤਕਰੀਬਨ ਬਾਰਾਂ ਪੰਜਾਹ ਦੇ ਉੱਤੇ ਆ, ਇਹ ਆਲਮੋਸਟ ਇੱਕ ਵੱਜ ਜੂਗਾ। ਤੇ ਇੱਕ ਵਜੇ ਤੋਂ ਬਾਅਦ ਆਪਾਂ ਏਅਰਪੋਰਟ ਤੋਂ ਦੇਖਦੇ ਹਾਂ, ਜੇ ਮਿਲੀ ਤਾਂ ਉੱਥੋਂ ਆਪਾਂ ਕਾਰ ਹਾਇਰ ਕਰ ਲੈਣੀ ਆ। ਤੇ ਕੱਲ੍ਹ ਨੂੰ ਆਪਣਾ ਪ੍ਰੋਗਰਾਮ ਅਰਲੀ ਮਾਰਨਿੰਗ ਦਾ ਹੈਗਾ, ਆਪਾਂ ਜਾਣਾ ਈਰਾਨ ਦੇ ਬਾਰਡਰ ਦੇ ਵੱਲ, ਤੇ ਉੱਥੋਂ ਦੇਖਦੇ ਹਾਂ ਫਿਰ ਕੀ ਸਿਸਟਮ ਆ। ਬਾਕੀ ਤਾਂ ਪਹਿਲਾਂ ਅਜ਼ਰਬਾਈਜਾਨ ਵਾਲੀ ਇਮੀਗ੍ਰੇਸ਼ਨ ਕੰਪਲੀਟ ਹੋਵੇ, ਉਸ ਤੋਂ ਬਾਅਦ ਦੇਖਾਂਗੇ ਕੀ ਪ੍ਰੋਗਰਾਮ ਬਣਦਾ ਗਾ। ਦੋਸਤੋ, ਮੈਂ ਤੁਹਾਨੂੰ ਮਿਲਾਉਣ ਲੱਗਿਆ ਇੱਕ ਬੰਦੇ ਦੇ ਨਾਲ, ਜਿਹੜਾ ਬੰਦਾ ਆਪਣੇ ਨਾਲ ਟ੍ਰਿਪ ਦੇ ਉੱਤੇ ਜਾ ਰਿਹਾ। ਦੋ ਤਿੰਨ ਕੰਟਰੀਆਂ ਤਕਰੀਬਨ ਇਹ ਵੀ ਆਪਣੇ ਨਾਲ ਘੁੰਮੂਗਾ। ਲਓ ਜੀ, ਮਿਲੋ ਲਵਪ੍ਰੀਤ ਸਿੰਘ ਨੂੰ।
ਹੈਲੋ ਗਾਇਸ, ਹੈਲੋ।
ਹਾਂ ਵੀ ਲਵਲੀ, ਕਿਵੇਂ ਆ?
ਵਧੀਆ ਜੀ।
ਵਧੀਆ ਚੱਲੇ ਆ ਫਿਰ ਘੁੰਮਣ ਅੱਜ ਨਜ਼ਾਰੇ ਹੈ।
ਹਾਂਜੀ ਹਾਂਜੀ, ਬਸ ਲਈ ਜਾਂਦੇ ਨਜ਼ਾਰੇ।
ਬੱਸ, ਇਹ ਬੱਸ ਤਾਂ ਹੈ ਨਹੀਂ, ਜਹਾਜ਼ ਆ।
ਨਹੀਂ ਨਹੀਂ, ਆਪਾਂ ਨਜ਼ਾਰੇ ਜਹਾਜ਼ ਹਜੇ ਤਾਂ ਹੌਲੀ ਹੌਲੀ ਆਉਣਗੇ ਨਜ਼ਾਰੇ, ਆਈ ਜਾਂਦੇ ਨਜ਼ਾਰੇ, ਜਾਈ ਜਾਂਦੇ ਆ।
ਠੀਕ ਹੈ, ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ, ਨਜ਼ਾਰੇ ਤਾਂ ਆਪੇ ਆਉਣੇ ਆ। ਪਤੰਦਰਾਂ ਨੇ ਏਸੀ ਪੰਜਾਹ ਤੇ ਕਰ ਰੱਖਿਆ ਦੇਖ।
ਦੇਖ, ਕੂਲਿੰਗ ਪੂਰੀ ਹੈ।
ਪੰਜਾਹ ਤੇ ਨਹੀਂ, ਮੈਨੂੰ ਲੱਗਦਾ ਇਹਨਾਂ ਨੇ ਜ਼ੀਰੋ ਡਿਗਰੀ ਕਰ ਰੱਖਿਆ। ਪੰਜਾਹ ਤਾਂ ਆਪਾਂ ਜਾਣ ਕੇ ਪੁੱਠਾ ਗਿਆ ਤਾਂ ਹਨਾ।
ਇਹ ਤਾਂ ਮਾਈਨਸ ਚ ਕਰੀ ਬੈਠੇ ਨੇ।
ਠੀਕ ਹੈ। ਉਹ ਬਾਈ, ਏਸੀ ਘੱਟ ਕਰ ਲਓ, ਮਾਰੋਗੇ। ਪਤੰਦਰਾਂ ਨੇ ਧੂੰਆਂ ਧੂੰਆਂ ਕਰ ਰੱਖਿਆ ਹੈਗਾ ਸਾਰੇ ਦੇ ਪਲੇਨ ਦੇ ਵਿੱਚ। ਬਹੁਤ ਜ਼ਿਆਦਾ ਧੂੰਆਂ ਛੱਡਤਾ ਇਹਨਾਂ ਨੇ ਅੱਜ। ਏਸੀ ਪਤਾ ਨਹੀਂ ਕਿੰਨੇ ਕਿਤੇ ਛੱਡਿਆ ਹੋਣਾ ਪਤੰਦਰਾਂ ਨੇ। ਪਾਇਲਟ ਨੇ ਪਾਇਲਟ ਨੇ ਸਨੋ ਪਾਈ ਜਾਂਦੇ ਨੇ।
ਸਨੋ ਪਾਈ, ਸਨੋ ਪਾਈ ਜਾਂਦੇ ਨੇ। ਸਮੋਕ ਕਰਤੀ, ਸਮੋਕ ਕਰਤੀ ਇਹਨਾਂ ਨੇ।
ਪਾਇਲਟ ਨੇ ਕੁਛ ਅੱਜ ਗੜਬੜੀ ਨਾ ਕੀਤੀ ਹੋਵੇ।
ਏਸੀ ਵਾਲਾ ਤੇਜ਼।
ਦੋਸਤੋ, ਆ ਨਾ ਜੋ ਦੋ ਬੰਦੇ ਨੇਗੇ, ਇਹ ਜਿੱਥੇ ਵੀ ਮਿਲਣੇ ਨੇ ਤੋਂ ਭੱਜ ਜਿਓ। ਇਹ ਸੀਏ ਨੇ, ਲੁੱਟਦੇ ਨੇ ਲੋਕਾਂ ਨੂੰ। ਠੀਕ ਹੈ, ਬਹੁਤ ਲੁੱਟਦੇ ਨੇ, ਬਚ ਕੇ ਰਹੋ ਇਹਨਾਂ ਦੋਨੇ ਬੰਦਿਆਂ ਤੋਂ।
ਅਸੀਂ ਪੈਸੇ ਬਚਾਉਂਦੇ।
ਲਓ ਜੀ, ਫਲਾਈਟ ਦਾ ਆਪਣੀ ਉਤਰ ਚੁੱਕੀ ਆ ਤੇ ਹੁਣ ਆਪਾਂ ਚੱਲੇ ਆ ਬਾਹਰ ਨੂੰ। Good bye, thank you. ਤੇ ਕਰਤੇ ਬਾਏ ਬਾਏ ਤੇ welcome to Baku. ਫਿਰ ਦਿਖਾਉਂਦੇ ਆ ਤੁਹਾਨੂੰ ਹੁਣ ਅੱਗੇ ਦਾ ਨਜ਼ਾਰਾ, ਆਜੋ ਨਾਲ। ਲੋ ਵੀ, ਆਪਾਂ ਪਹੁੰਚ ਚੁੱਕੇ ਆ ਇਮੀਗ੍ਰੇਸ਼ਨ ਦੇ ਉੱਤੇ, ਤੇ ਠੀਕ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇਮੀਗ੍ਰੇਸ਼ਨ ਆ। ਤੇ ਆਪਾਂ ਇਮੀਗ੍ਰੇਸ਼ਨ ਕਰਵਾ ਕੇ ਫਿਰ ਤੁਹਾਡੇ ਸਾਰਿਆਂ ਨਾਲ ਮਿਲਦੇ ਆ। ਠੀਕ ਹੈ ਜੀ। ਦੋਸਤੋ, ਆ ਸਾਹਮਣੇ ਇਮੀਗ੍ਰੇਸ਼ਨ ਕਾਊਂਟਰਸ ਨੇ। ਇੱਥੋਂ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਆਪਾਂ ਪੌੜੀਆਂ ਨੀਚੇ ਉਤਰਨਾਗਾ, ਤੇ ਪੌੜੀਆਂ ਨੀਚੇ ਉਤਰਦੇ ਹੀ ਸਾਹਮਣੇ ਹੈਗਾ ਜੀ ਬੈਲਟਸ, ਜਿੱਥੋਂ ਆਪਣਾ ਸਮਾਨ ਮਿਲਣਾ, ਤੇ ਆਪਣਾ ਸਮਾਨ ਮਿਲਣਾ ਬੈਲਟ ਨੰਬਰ ਤਿੰਨ ਤੋਂ। ਤੇ ਆ ਉਹੀ ਬੰਦੇ ਆ ਗਏ, ਇਹ ਉਹੀ ਬੰਦੇ ਆ ਜਿਹੜੇ ਠੱਗ ਨੇ। ਇੱਕ ਠੱਗ ਉਹ ਖੜਾ, ਇਹਦਾ ਨਾਮ ਪੁੱਛ ਲੈਂਦੇ ਆ। ਹਾਂਜੀ ਠੱਗ ਬਾਈ, ਤੁਹਾਡਾ ਨਾਮ ਕੀ ਹੈਗਾ?
ਕੀ ਕੀ ਨਾਮ ਆ ਤੁਹਾਡਾ?
ਠੱਗ।
ਠੱਗ?
ਹਾਂਜੀ।
ਠੱਗ ਕਿੱਥੋਂ ਦਾ ਇਹ?
ਠੱਗ ਦਿੱਲੀ ਦਾ।
ਦਿੱਲੀ ਦਾ?
ਹਾਂ, ਦਿੱਲੀ ਦਾ ਠੱਗ।
ਚੱਲ ਚਲੋ, ਮਜ਼ਾਕ ਦੀਆਂ ਗੱਲਾਂ ਮਜ਼ਾਕ 'ਚ ਰਹੀਆਂ। ਇਹ ਬਾਈ ਦਾ ਨਾਮ ਹੈਗਾ ਪੁਲਕਿਤ ਤੇ ਬਾਈ ਹੈਗਾ ਸੀਏ, ਇਸ ਕਰਕੇ ਇਹਦੇ ਨਾਲ ਫੰਕਸ਼ਨ ਕਰਦੇ ਸੀ। ਫਲਾਈਟ 'ਚ ਮਿਲਿਆ ਬਾਈ ਆਪਾਂ ਨੂੰ ਤੇ ਬਾਈ ਦਾ ਹਿਸਾਬ ਕਿਤਾਬ ਜਮਾ ਓਕੇ ਹੈਗਾ। ਬਾਕੀ ਇੱਥੇ ਦੇਖਦੇ ਕਿੰਨਾ ਕੁ ਓਕੇ ਆ। ਠੀਕ ਹੈ।
ਤੇ ਕਰ ਦਿਓ ਤੁਸੀਂ।
ਹੈਗਾ ਸਾਹਮਣੇ ਐਗਜ਼ਿਟ ਗੇਟ ਤੇ ਉਧਰ ਲੱਗਿਆ ਹੋਇਆ ਕਸਟਮ ਵਾਲਾ। ਤੇ ਹੁਣ ਆਪਾਂ ਚੱਲੇ ਆ ਜੀ ਬਾਹਰ। ਬਾਹਰ ਜਾ ਕੇ ਕਰਦੇ ਆ ਆਪਾਂ ਟੈਕਸੀ ਬੁੱਕ। ਤੇ ਟੈਕਸੀ ਬੁੱਕ ਕਰਨ ਲਈ ਤੁਸੀਂ ਇੱਥੇ ਬੋਲਟ ਐਪਲੀਕੇਸ਼ਨ ਯੂਜ਼ ਕਰ ਸਕਦੇ ਹੋ ਤੇ ਹੋਰ ਵੀ ਕਈ ਸਾਰੀਆਂ ਐਪਲੀਕੇਸ਼ਨਸ ਨੇ, ਪਰ ਜਿਹੜਾ ਬੋਲਟ ਦੇ ਉੱਤੇ ਤੁਹਾਨੂੰ ਸਸਤਾ ਪਊਗਾ, ਜਿਹੜੀ ਮੇਨ ਗੱਲ ਹੈਗੀ। ਤੇ ਹੁਣ ਤੁਹਾਨੂੰ ਦਿਖਾਉਣਾ ਫਸਟ ਲੁੱਕ ਏਅਰਪੋਰਟ ਦੇ ਆਊਟਸਾਈਡ ਏਰੀਆ ਦੀ, ਜਿਹੜਾ ਵੇਟਿੰਗ ਏਰੀਆ ਹੈਗਾ ਆਹ ਵਾਲਾ ਸਾਰਾ। ਤੇ ਇੱਥੋਂ ਆਪਾਂ ਗੱਡੀ ਪੁੱਛ ਲੈਂਦੇ ਹਾਂ ਜੇ ਸਸਤੀ ਮਿਲਦੀ ਹੋਈ, ਨਹੀਂ ਫਿਰ ਸ਼ਹਿਰ ਚੋਂ ਦੇਖ ਲਾਂਗੇ। ਇਹ ਚੀਜ਼ਾਂ ਨੇ। ਤੇ ਇੱਕ ਆਪਾਂ ਲੈ ਲੈਂਦੇ ਹਾਂ ਸਿਮ ਕਾਰਡ ਇੱਥੋਂ। ਤੇ ਸਿਮ ਕਾਰਡ ਜਿੰਨਾ ਕੁ ਮੈਂ ਪਤਾ ਕੀਤਾ ਗਾ, ਅਜ਼ਰ ਸੈੱਲ ਨਾਮ ਦਾ ਜਿਹੜਾ ਸਿਮ ਆ ਉਹ ਸਸਤਾ ਪੈਂਦਾ ਗਾ, ਪਲੱਸ ਉਹਦੇ ਜਿਹੜਾ ਨੈਟਵਰਕ ਹੈਗਾ ਉਹ ਵੀ ਵਧੀਆ ਹੈਗਾ। ਤੇ ਅਜ਼ਰ ਸੈੱਲ ਦਾ ਕਾਊਂਟਰ ਦੇ ਉੱਤੇ ਚੱਲਦੇ ਹਾਂ ਆਪਾਂ, ਉੱਥੋਂ ਸਿਮ ਲੈ ਕੇ ਤੇ ਫਿਰ ਚੱਲਦੇ ਹਾਂ ਆਪਾਂ ਟੈਕਸੀ ਲੈ ਕੇ ਹੋਟਲ ਨੂੰ। ਉਸ ਤੋਂ ਬਾਅਦ ਅੱਗੇ ਦਾ ਪਲਾਨ ਕਰਦੇ ਹਾਂ। ਆ ਜਾਓ ਹੁਣ ਇੱਧਰ। ਦੋਸਤੋ, ਸਿਮ ਖਰੀਦ ਲਿਆ ਜੀ ਆਪਾਂ ਅਜ਼ਰ ਸੈੱਲ ਦਾ, ਜਿਹੜਾ ਕਿ ਉਨੱਤੀ ਅਜ਼ਾਨ ਦਾ ਪਿਆ ਗਾ, ਤਕਰੀਬਨ ਉੱਨੀ ਸੌ ਦੋ ਹਜ਼ਾਰ ਰੁਪਈਆ ਹੋ ਗਿਆ ਆਪਣਾ। ਤੇ ਗੱਡੀ ਪਤਾ ਕਰੀ ਸੀਗੀ, ਗੱਡੀ ਦੇ ਰੇਟ ਏਅਰਪੋਰਟ ਤੇ ਥੋੜ੍ਹੇ ਜਿਹੇ ਅਪ ਨੇ ਤੇ ਲਿਮਟਿਡ ਕਿਲੋਮੀਟਰਸ ਦਿੰਦੇ ਨੇ। ਤੇ ਜੇ ਆਪਾਂ ਅਨਲਿਮਟਿਡ ਕਿਲੋਮੀਟਰਸ ਲੈਣੇ ਆ, then ਆਪਾਂ ਨੂੰ ਆਲਮੋਸਟ ਪਚੱਤਰ ਡਾਲਰਸ ਜਾਂ ਸੌ ਡਾਲਰਸ ਜ਼ਿਆਦਾ ਦੇਣੇ ਪੈਣਗੇ ਦੋ ਸੌ ਕਿਲੋਮੀਟਰ ਤੋਂ ਜ਼ਿਆਦਾ ਚਲਾਉਣ ਦੇ ਲਈ। ਸੋ ਤਾਂ ਕਰਕੇ ਮੈਂ ਗੱਡੀ ਸ਼ਹਿਰ ਤੋਂ ਲੈਣੀ ਹੀ ਪ੍ਰੈਫਰ ਕਰੂੰਗਾ। ਸ਼ਹਿਰ ਜਾਂਦੇ ਹਾਂ, ਦੇਖਦੇ ਹਾਂ ਕੀ ਬਣਦਾ ਕਿ ਨਹੀਂ ਬਣਦਾ। ਹੁਣ ਤੋਂ ਟੈਕਸੀ ਕਰਾਉਣ ਲੱਗੇ ਹਾਂ, ਟੈਕਸੀ ਕਰਾ ਕੇ ਚੱਲਦੇ ਹਾਂ ਆਪਾਂ ਸ਼ਹਿਰ ਨੂੰ। ਤੇ ਆਪਣਾ ਜਿਹੜਾ ਨਿਓ ਕਾਰਡ ਆ, ਨਿਓ ਕਾਰਡ ਚੱਲ ਪਿਆ, ਉਸ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਇੱਥੇ। ਬਟ ਜੋ ਇੰਟਰਨਲ ਸਾਈਡ, ਅੰਦਰਲੇ ਸਾਈਡ, ਜਦੋਂ ਆਪਾਂ ਇਮੀਗ੍ਰੇਸ਼ਨ ਕਰਾਉਣ ਤੋਂ ਬਾਅਦ, ਸਮਾਨ ਲੈਣ ਤੋਂ ਬਾਅਦ ਜਿਹੜਾ ਉੱਥੇ ਕਾਊਂਟਰ ਲੱਗਿਆ ਹੋਇਆ ਹੈਗਾ, ਉੱਥੇ ਨਿਓ ਦਾ ਕਾਰਡ ਨਹੀਂ ਚੱਲਦਾ। ਜਦੋਂ ਤੁਸੀਂ ਬਾਹਰ ਆਓਗੇ, ਜਿਹੜੇ ਬਾਹਰ ਵਾਲੇ ਏ ਟੀ ਐਮ ਨੇਗੇ, ਉੱਥੇ ਨਿਓ ਦਾ ਕਾਰਡ ਚੱਲ ਰਿਹਾ ਏਅਰਪੋਰਟ ਦੇ ਉੱਤੇ। ਪਲੱਸ ਜੋ ਅਸੀਂ ਆਪਣਾ ਸਿਮ ਕਾਰਡ ਬਾਏ ਕੀਤਾ ਗਾ, ਉਹ ਵੀ ਮੈਂ ਸਿਰਫ ਤੇ ਸਿਰਫ ਨਿਓ ਕਾਰਡ ਦੇ ਨਾਲ ਹੀ ਬਾਏ ਕੀਤਾ ਗਾ। ਲਓ ਜੀ, ਬਾਹਰ ਆ ਗਏ ਹਾਂ ਆਪਾਂ ਤੇ ਸਾਹਮਣੇ ਦੇਖੋ ਬਿਲਡਿੰਗ ਕਿੰਨੀ ਸੋਹਣੀ। ਤੇ ਹੁਣ ਆਪਾਂ ਕਰਨ ਲੱਗੇ ਹਾਂ ਟੈਕਸੀ ਬੁੱਕ। ਤੇ ਟੈਕਸੀ ਬੁੱਕ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦਾਂ ਬਾਕੂ ਦਾ ਏਅਰਪੋਰਟ। ਐਦਾਂ ਦਾ ਲੱਗਦਾ ਏਅਰਪੋਰਟ ਬਾਕੂ ਦਾ। ਲਓ ਵੀ ਦੋਸਤੋ, ਏਅਰਪੋਰਟ ਤੋਂ ਮੀਲ ਕਰਾ ਲਈ ਆਪਾਂ ਪੈਕ। ਲਵਲੀ ਖੜਾ ਬਾਹਰ ਤੇ ਇੱਥੇ ਆਪਣੇ ਲੱਗੇ ਆ ਆਲਮੋਸਟ ਇਕੱਤੀ ਪੁਆਇੰਟ ਅੱਸੀ ਹਨਾ। ਪੌਜ਼ ਕਰਕੇ ਦੇਖ ਲਿਓ ਲਿਆ ਕੀ ਆ। ਬਰਗਰ ਬੁਰਗਰ ਹੀ ਲਿਆ, ਮੀਲ ਲਈ ਆ ਜਿਹੜੀ ਸਾਹਮਣੇ ਪਈ ਹੈਗੀ।
ਥੋੜ੍ਹਾ ਜਿਹਾ ਮਹਿੰਗਾ ਲੱਗਿਆ, ਪਰ ਠੀਕ ਹੈ, ਓਕੇ ਹੈਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਇੰਟਰਨੈਸ਼ਨਲ ਘੁੰਮ ਰਹੇ ਹਾਂ ਤਾਂ ਇੰਨਾ ਕੁ ਤਾਂ ਹੁੰਦਾ ਹੀ ਆ। ਪਰ ਜਿਹੜੇ ਟੈਕਸੀ ਡਰਾਈਵਰ ਨੇਗੇ, ਉਹ ਬਹੁਤ ਜ਼ਿਆਦਾ ਲੁੱਟ ਮਚਾਉਂਦੇ ਨੇ ਇੱਥੇ। ਜਿਹੜਾ ਟੈਕਸੀ ਡਰਾਈਵਰਾਂ ਦਾ ਹਿਸਾਬ ਕਿਤਾਬ ਆ, ਜੋ ਤੁਸੀਂ ਔਨਲਾਈਨ ਬੁੱਕ ਕਰਦੇ ਹੋ, ਯੈਂਡੈਕਸ ਤੋਂ ਕਰ ਲਓ ਤਾਂ ਉਹ ਚੱਲਦੀ ਨਹੀਂ ਗੀ, ਬੋਲਟ ਚੱਲਦੀ ਹੈ, ਊਬਰ ਚੱਲਦੀ ਹੈ। ਊਬਰ ਅਕੋਰਡਿੰਗ ਟੂ ਇੰਡੀਆ ਜਿਹੜਾ ਇੰਡੀਅਨ ਵਰਜ਼ਨ ਆ, ਉਹ ਇੱਥੇ ਅਵੇਲੇਬਲ ਹੈ ਨਹੀਂ ਗਾ, ਇੱਥੋਂ ਦੀ ਗੂਗਲ I D ਹੋਣੀ ਚਾਹੀਦੀ ਆ। ਉਸ ਤੋਂ ਬਿਨਾਂ ਯੈਂਗੋ ਟੈਕਸੀ ਵਾਲੇ ਹੈਗੇ ਨੇ। ਯੈਂਗੋ ਟੈਕਸੀ ਦੇ ਵਿੱਚ ਤੁਹਾਨੂੰ ਮਤਲਬ ਜਦੋਂ ਤੁਸੀਂ ਬੁੱਕ ਕਰੋਗੇ, ਚਾਹੇ ਉਹ ਬੋਲਟ ਉੱਤੇ ਆ, ਚਾਹੇ ਦੂਸਰੇ ਉੱਤੇ ਆ, ਉਹਨਾਂ ਨੇ ਤੁਹਾਨੂੰ ਰੇਟ ਵੱਧ ਕਹਿਣਾ। ਸਾਡੀ ਦਸ ਮੰਨਤ ਦੇ ਵਿੱਚ ਹੋ ਰਹੀ ਹੈ ਕਿ ਟੈਕਸੀ, ਬਸ ਸਾਨੂੰ ਆਲਮੋਸਟ ਹਰ ਇੱਕ ਬੰਦੇ ਨੇ ਇਹੀ ਕਿਹਾ ਕਿ ਤੁਹਾਨੂੰ ਪੱਚੀ ਦੇਣੇ ਪੈਣਗੇ। ਚੱਲਦੇ ਹਾਂ ਬਾਹਰ ਹੁਣ, ਫਿਰ ਦੇਖਦੇ ਹਾਂ ਕਿ ਕੀ ਬਣਦਾ।
Konum atdı mənə də.
ਤੇ ਆ ਖਾਨੂ ਮਾਨੂ ਕਰੀ ਜਾਂਦਾ, ਪਤਾ ਨਹੀਂ ਕੀ ਕੁਛ।
Mən girdim aeroporta da, ona görə gördüm saççıqlı.
ਤੇ ਲੋ ਵੀ ਦੋਸਤੋ, ਹੋਟਲ 'ਚ ਪਹੁੰਚ ਚੁੱਕੇ ਹਾਂ ਆਪਾਂ। ਅਜ਼ਰਬਾਈਜਾਨ ਦੇ ਸ਼ਹਿਰ ਬਾਕੂ 'ਚ ਲੈਂਡ ਕਰ ਗਏ ਸੀ ਆਪਾਂ ਤਕਰੀਬਨ ਦੋ ਘੰਟੇ ਪਹਿਲਾਂ। ਸਾਨੂੰ ਇੱਥੇ ਆਉਂਦਿਆਂ ਨੂੰ ਕਾਫੀ ਟਾਈਮ ਲੱਗ ਗਿਆ। ਉਹਦਾ ਕਾਰਨ ਇਹ ਆ, ਟੈਕਸੀ ਵਾਲੇ ਉਹ ਉਹਨਾਂ ਨੇ ਬਹੁਤ ਲੁੱਟ ਮਚਾਈ ਹੋਈ ਆ। ਆਨਲਾਈਨ ਐਪਲੀਕੇਸ਼ਨਸ ਦੇ ਵਿੱਚੋਂ ਤੁਸੀਂ ਕੋਈ ਵੀ ਐਪਲੀਕੇਸ਼ਨ ਡਾਊਨਲੋਡ ਕਰ ਲਓ, ਜੇ ਉਹਨਾਂ ਨੇ ਦਸ ਮੰਨਤ ਮੰਗਣੇ ਆ, ਮੰਨ ਲਓ ਦਸ ਰੁਪਈਏ ਫੋਰ ਐਗਜ਼ਾਮਪਲ ਕਹਿ ਲਓ, ਤਾਂ ਉਹਨਾਂ ਨੇ ਪੱਚੀ ਮੰਗਣੇ ਆ ਤੁਹਾਡੇ ਤੋਂ, ਐਪ ਤੋਂ ਵੱਧ ਮੰਗਣਗੇ, ਨਹੀਂ ਉਹ ਤੁਹਾਡੀ ਰਾਈਡ ਹੀ ਕੈਂਸਲ ਕਰ ਦੇਣਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਕਮਰਾ, ਆ ਜਾਓ। ਇਹ ਆ ਜੀ ਆਪਣੀ ਸਟੇ ਦੋ ਤਿੰਨ ਦਿਨਾਂ ਵਾਸਤੇ, ਤੇ ਸਟੇ ਬਹੁਤ ਸੋਹਣੀ ਆ, ਨਾਲ ਹੀ ਫਰਿੱਜ ਫਰੁੱਜ ਵੀ ਦਿੱਤਾ ਹੋਇਆ ਇਹਨਾਂ ਨੇ ਥੱਲੇ। ਤੇ ਵਾਸ਼ਰੂਮ ਤੁਹਾਨੂੰ ਦਿਖਾ ਦਿੰਦਾ, ਵਾਸ਼ਰੂਮ ਵੀ ਸੋਹਣਾ ਗਾ ਤੇ ਸਫਾਈ ਸਫੂਈ ਪੂਰੀ ਰੱਖੀ ਹੋਈ ਹੈ ਇਹਦੇ ਵਿੱਚ, ਤੇ ਗੋਡਾ ਸਾਰਾ ਕੰਮ। ਤੇ ਏਜ਼ੈਡ ਕਾਰ ਰੈਂਟ ਵਾਲੇ ਜਿਹੜੇ ਹੈਗੇ ਨੇ ਦੋਸਤੋ, ਉਹ ਕਹਿੰਦੇ ਸਭ ਤੋਂ ਸਸਤੇ ਨੇ ਇੱਥੇ। ਤੇ ਏਜ਼ੈਡ ਕਾਰ ਰੈਂਟ ਵਾਲਿਆਂ ਤੋਂ ਕੱਲ੍ਹ ਨੂੰ ਆਪਾਂ ਲੈਣੀ ਹੈ ਕਾਰ। ਹੁਣ ਰਾਤ ਦੇ ਵੱਜ ਚੁੱਕੇ ਨੇ ਤਿੰਨ, ਤੇ ਇਸ ਟਾਈਮ ਉਹ ਜਾਗਦੇ ਨਹੀਂ ਹੋਣੇ, ਸੋ ਫੋਨ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ, ਹੋਟਲ ਵਾਲੇ ਕਹਿੰਦੇ। ਤੇ ਸਵੇਰੇ ਆਪਾਂ ਉੱਠਾਂਗੇ, ਸਵੇਰੇ ਜਾਣਾ ਆਪਾਂ ਇਰਾਨ ਦੇ ਬਾਰਡਰ ਦੇ ਵੱਲ। ਕੋਸ਼ਿਸ਼ ਇਹੀ ਹੈ ਕਿ ਅਰਲੀ ਮਾਰਨਿੰਗ ਗੱਡੀ ਮਿਲ ਜੇ, ਜੇ ਲੇਟ ਹੁੰਦੇ ਆ ਤਾਂ ਦੇਖਾਂਗੇ ਹੁਣ ਕੀ ਹਿਸਾਬ ਕਿਤਾਬ ਹੈ, ਕਿਉਂਕਿ ਰਾਤ ਨੂੰ ਗੱਡੀ ਆਪਾਂ ਏਅਰਪੋਰਟ ਤੋਂ ਨਹੀਂ ਲਈ, ਕਿਉਂਕਿ ਪ੍ਰਾਈਸ ਡਿਫਰੈਂਸ ਵੀ ਸੀਗਾ। ਤੇ ਏਅਰਪੋਰਟ ਤਕਰੀਬਨ ਇੱਥੋਂ ਬਾਈ ਤੇਈ ਕਿਲੋਮੀਟਰ ਦੂਰ ਹੈਗਾ ਆਪਣੇ ਹੋਟਲ ਤੋਂ, ਜਿਹੜੀ ਮੇਨ ਸ਼ਹਿਰ ਹੈਗਾ ਇੱਥੋਂ ਦਾ। ਤੇ ਉਸ ਕਰਕੇ ਅਸੀਂ ਜਦੋਂ ਜਾਣਾ ਗਾ, ਸਾਡੀ ਟ੍ਰੇਨ ਆ ਇੱਥੋਂ, ਤਾਂ ਸਾਨੂੰ ਏਅਰਪੋਰਟ ਦੁਬਾਰਾ ਛੱਡਣ ਦੀ ਬੜੀ ਪ੍ਰੋਬਲਮ ਆਉਣੀ ਸੀ, ਤੇ ਇੱਥੇ ਇੱਕ ਰੇਟ ਵੀ ਵੱਧ ਸੀ ਤੇ ਗੱਡੀਆਂ ਵੀ ਘੱਟ ਅਵੇਲੇਬਲ ਸੀਗੀਆਂ। ਇਸੇ ਕਰਕੇ ਅਸੀਂ ਏਅਰਪੋਰਟ ਤੋਂ ਨਹੀਂ ਲਈ ਗੱਡੀ। ਤੇ ਹੁਣ ਕਰਦੇ ਹਾਂ ਰੈਸਟ, ਮਿਲਦੇ ਹਾਂ ਤੁਹਾਨੂੰ ਸਵੇਰੇ। ਸਤਿ ਸ਼੍ਰੀ ਅਕਾਲ।